ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨ ਹੋਵਈ,
ਜੇ ਸੋਚੇ ਲਖ ਵਾਰ।
ਚੁੱਪੇ ਚੁੱਪ ਨ ਹੋਵਈ,
ਜੇ ਲਾਏ ਰਹਾ ਲਿਵ ਤਾਰ।
ਭੁਖਿਆ ਭੁੱਖ ਨ ਉਤਰੀ,
ਜੇ ਬੰਨਾ ਪੁਰੀਆਂ ਪਾਰ।
ਸਹਿ ਸਿਆਣਪਾ ਲੱਖ ਹੋਏ,
ਤਾਂ ਇਕ ਨ ਚੱਲੇ ਨਾਲ।
ਕਿਵ ਸਚਿਆਰਾ ਹੋਈਐ,
ਕਿਵ ਕੂੜੇ ਤੁਟੈ ਪਾਰ।
ਹੁਕਮ ਰਜਾਈ ਚੱਲਣਾ,
ਨਾਨਕ ਲਿਖਿਆ ਨਾਲ।
ਹੁਕਮੀ ਹੋਵਨ ਆਕਾਰ, ਹੁਕਮੀ ਹੋਵਨ ਜੀ, ਹੁਕਮੀ ਉੱਤਮ ਨੀਚ,
ਹੁਕਮ ਨ ਕਿਹਾ ਜਾਈ। ਹੁਕਮ ਲੈ ਵਡਿਆਈ। ਹੁਕਮੀ ਲਿਖ ਦੁਖ ਸੁਖ ਪਾਈਐ।
ਇਕਨਾ ਹੁਕਮੀ ਬਖਸ਼ੀਸ,
ਇਕ ਹੁਕਮੀ ਸਦਾ ਭਵਾਈਐ।
ਹੁਕਮੇ ਅੰਦਰ ਸਭ ਕੋ, ਨਾਨਕ ਹੁਕਮੇ ਜੇ ਬੁਝੇ,
ਬਾਹਰ ਹੁਕਮ ਨਾ ਕੋਏ। ਤਾਂ ਹਉਮੈ ਕਹੇ ਨ ਕੋਏ।
ਗਾਵੇ ਕੋ ਤਾਣ ਹੋਵੇ ਕਿਸੇ ਤਾਣ,
ਗਾਵੇ ਕੋ ਦਾਤ ਜਾਣੇ ਨੀਸਾਣ।
ਗਾਵੇ ਕੋ ਗੁਣ ਵਡਿਆਈਆਂ ਚਾਰ,
ਗਾਵੇ ਕੋ ਵਿਦਿਆ ਵਿਖਮ ਵਿਚਾਰ।
ਗਾਵੇ ਕੋ ਸਾਜ ਕਰੇ ਤਨ ਖੇ,
ਗਾਵੇ ਕੋ ਜੀ ਲੈ ਫਿਰਦੇ।
ਗਾਵੇ ਕੋ ਜਾਪੇ ਦਿਸੇ ਦੂਰ,
ਗਾਵੇ ਕੋ ਵੇਖੇ ਹਾਜ਼ਰਾ ਹਜ਼ੂਰ।
ਕਥਨਾ ਕਥੀ ਨ ਆਵੇ ਤੋਟ,
ਕਥ ਕਥ ਕਥੀ ਕੋਟੀ ਕੋਟ ਕੋਟ।
ਦੇਂਦਾ ਦੇ ਲੈਂਦੇ ਥਕ ਪਾਹੇ,
ਜੁਗਾ ਜੁਗੰਤਰ ਖਾਈ ਖਾਹੇ।
ਹੁਕਮੀ ਹੁਕਮ ਚਲਾਏ ਰਾਹੋ,
ਨਾਨਕ ਵਿਗਸੈ ਵੇਪਰਵਾਹੋ।
ਸਾਚਾ ਸਾਹਿਬ ਸਾਚ ਨਾਏ,
ਭਾਖਿਆ ਭਉ ਅਪਾਰ।
ਆਖੇ ਮੰਗੇ ਦੇਹ ਦੇ,
ਦਾਤ ਕਰੇ ਦਾਤਾਰ।
ਫਿਰ ਕੇ ਅੱਗੇ ਰੱਖੀਏ, ਮੋਹ ਕੇ ਬੋਲਣ ਬੋਲੀਐ, ਅੰਮ੍ਰਿਤ ਵੇਲਾ ਸਚ ਨਾਉ, ਕਰਮੀ ਆਵੇ ਕੱਪੜਾ, ਨਾਨਕ ਏਵੇ ਜਾਣੀਏ,
ਜੇ ਤਿਸ ਤੇ ਦਰਬਾਰ। ਜਿਸ ਤੂੰ ਕਰੇ ਪਿਆਰ। ਵਡਿਆਈ ਵਿਚਾਰ। ਨਦਰੀ ਮੋਖ ਦਵਾਰ। ਸਭ ਆਪੇ ਸਚਿਆਰ।
ਥਾਪਣ ਜਾਏ ਕੀਤਾ ਨ ਹੋਏ,
ਆਪੇ ਆਪ ਨਿਰੰਜਨ ਸੋਏ।
ਜਿਨ ਸੇਵਿਆ ਤਿਨ ਪਾਇਆ ਮਾਨ,
ਨਾਨਕ ਗਾਵੀਏ ਗੁਣੀ ਨਿਧਾਨ।
ਗਾਵੀਏ ਸੁਣੀਏ ਮਨ ਰਖੀਏ ਭਾਉ,
ਦੁਖ ਪਰਹਰ ਸੁਖ ਘਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰ ਈਸਰ ਗੁਰ ਗੋਰਖ ਬਰਮਾ, ਜੇਹੋ ਜਾਣਾ ਆਖਾ ਨਾਹੀ, ਗੁਰਾਂ ਇਕ ਦੇਹ ਬੁਝਾਈ।
ਗੁਰਮੁਖ ਰਿਆ ਸਮਾਈ। ਗੁਰ ਪਾਰਬਤੀ ਮਾਈ। ਕਹਿਣਾ ਕਥਨ ਨ ਜਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ।
ਤੀਰਥ ਨਾਵਾਂ ਜੇ ਤਿਸ ਭਾਵਾਂ,
ਬਿਨ ਪਾਣੀ ਕੇ ਨਾਈ ਕਰੀ।
ਜੇਤੀ ਸਿਸ਼ਟ ਉਪਾਈ ਵੇਖਾਂ,
ਬਿਨ ਕਰਮਾ ਕੇ ਮਿਲੇ ਲਈ।
ਮਤ ਵਿੱਚ ਰਤਨ ਜਵਾਹਰ ਮਾਨਕ,
ਜੇ ਇਕ ਗੁਰ ਕੀ ਸਿੱਖ ਸੁਣੀ।
ਗੁਰਾਂ ਇਕ ਦੇਹ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ।
ਜੇ ਜੁਗ ਚਾਰੇ ਆਰਜਾ, ਨਵਾਂ ਖੰਡਾ ਵਿੱਚ ਜਾਣੀਏ, ਚੰਗਾ ਨਾਉ ਰਖਾਏ ਕੈ, ਜੇ ਤਿਸ ਨਦਰ ਨ ਆਵਈ, ਕੀਟਾ ਅੰਦਰ ਕੀਟ ਕਰ, ਨਾਨਕ ਨਿਰਗੁਣ ਗੁਣ ਕਰੇ।
ਹੋਰ ਦਸੂਣੀ ਹੋਏ। ਨਾਲ ਚਲੇ ਸਭ ਕੋਏ। ਜਿਸ ਕੀਰਤ ਜਗ ਲੇ। ਤਾਂ ਬਾਤ ਨ ਪੁੱਛੇ ਕੇ। ਦੋਸੀ ਦੋਸ਼ ਧਰੇ। ਗੁਣਵੰਤੀ।
ਗੁਣ ਦੇ।
ਤੇਹਾ ਕੋਈ ਨ ਸੁਝਈ।
ਜੇ ਤਿਸ ਗੁਣ ਕੋਇ ਕਰੇ।
ਸੁਣਿਆ ਸਿੱਧ ਪੀਰ ਸੁਰਨਾਥ।
ਸੁਣੀਏ ਧਰਤ ਧਵਲ ਆਕਾਸ।
ਸੁਣਿਆ ਦੀਪ ਲੋ ਪਾਤਾਲ।
ਸੁਣੀਏ ਪੋਇ ਨ ਸਕੇ ਕਾਲ।
ਨਾਨਕ ਭਗਤਾ ਸਦਾ ਵਿਗਾਸ।
ਸੁਣੀਏ ਦੂਖ ਪਾਪ ਕਾ ਨਾਸ।
ਸੁਣਿਆ ਈਸਰ ਬਰਮਾ ਇੰਦ।
ਸੁਣੀਏ ਮੁਖ ਸਲਾਹਨ ਮੰਦ।
ਸੁਣਿਆ ਜੋ ਜਗਤ ਤਨ ਭੇਦ।
ਸੁਣੀਏ ਸਾਸ ਸਿਮਰਤ ਵੇਦ।
ਨਾਨਕ ਭਗਤਾ ਸਦਾ ਵਿਗਾਸ।
ਸੁਣੀਏ ਦੂਖ ਪਾਪ ਕਾ ਨਾਸ।
ਸੁਣਿਆ ਸਤ ਸੰਤੋਖ ਗਿਆਨ।
ਸੁਣੀਏ ਅਠਸਠ ਕਾ ਇਸਨਾਨ।
ਸੁਣਿਆ ਪੜ ਪੜ ਪਾਵੇ ਮਾਨ।
ਸੁਣੀਏ ਲਾਗੇ ਸਹਿਸ ਧਿਆਨ।
ਨਾਨਕ ਭਗਤਾ ਸਦਾ ਵਿਗਾਸ।
ਸੁਣੀਏ ਦੂਖ ਪਾਪ ਕਾ ਨਾਸ।
ਸੁਣਿਆ ਸਰਾ ਗੁਣਾ ਕੇ ਗਾਹਾ।
ਸੁਣੀਏ ਸੇਖ ਪੀਰ ਪਾਤਸ਼ਾਹ।
ਸੁਣਿਆ ਅੰਧੇ ਪਾਵੇ ਰਾਹੋ।
ਸੁਣੀਏ ਹਾਥ ਹੋਏ ਅਸਗਾਉ।
ਨਾਨਕ ਭਗਤਾ ਸਦਾ ਵਿਗਾਸ।
ਸੁਣੀਏ ਦੂਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨ ਜਾਏ।
ਜੇ ਕੋ ਕਹੇ ਪਿਛੇ ਪਛਤਾਏ।
ਕਾਗਦ ਕਲਮ ਨ ਲਿਖਣ ਹਾਰ।
ਮੰਨੇ ਕਾਵੇ ਕਰ ਵਿਚਾਰ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਮੰਨੇ ਸੁਰਤ ਹੋਵੇ ਮਨ ਬੁੱਧ।
ਮੰਨੇ ਸਗਲ ਭਵਨ ਕੀ ਸੁਧ।
ਮੰਨੇ ਮੋਹ ਚੋਟਾ ਨਾ ਖਾਏ।
ਮੰਨੇ ਜਮ ਕੇ ਸਾਥ ਨ ਜਾਏ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਮੰਨੇ ਮਾਰਗ ਠਾਕ ਨ ਪਾਏ।
ਮੰਨੇ ਪਰਸਿਉ ਪ੍ਰਗਟ ਜਾਏ।
ਮੰਨੇ ਮੱਗ ਨ ਚੱਲੇ ਪੰਥ।
ਮੰਨੇ ਧਰਮ ਸਿਤੀ ਸਨਵੰਤ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਮੰਨੇ ਪਾਵੇ ਮੋਖ ਦਵਾਰ।
ਮੰਨੇ ਪਰਵਾਰੇ ਸੋਦਾਰ।
ਮੰਨੇ ਤਰੇ ਤਾਰੇ ਗੁਰ ਸਿੱਖ।
ਮੰਨੇ ਨਾਨਕ ਪਵੇ ਨ ਭਿਖ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਪੰਚ ਪ੍ਰਵਾਨ ਪੰਚ ਪ੍ਰਧਾਨ।
ਪੰਚੇ ਪਾਵੇ ਦਰਗਹਿ ਮਾਨ।
ਪੰਚੇ ਸੋਹੇ ਦਰ ਰਾਜਾਨ।
ਪੰਚਾ ਕਾ ਗੁਰ ਏਕ ਧਿਆਨ।
ਜੇ ਕੋ ਕਹੇ ਕਰੇ ਵਿਚਾਰ।
ਕਰਤੇ ਕੇ ਕਰਨੇ ਨਾਹੀ ਸਮਾਰ।
ਧੌਲ ਧਰਮ ਦਇਆ ਕਾ ਪੂਤ।
ਸੰਤੋਖ ਥਾਪ ਰਖਿਆ ਜਿਨ ਸੂਤ।
ਜੇ ਕੋ ਬੁਝੇ ਹੋਵੇ ਸਚਿਆਰ।
ਧਵਲੇ ਉਪਰ ਕੇਤਾ ਪਾਰ।
ਧਰਤੀ ਹੋਰ ਪਰੇ ਹੋਰ ਹੋਰ।
ਤਿਸ ਤੇ ਪਾਰ ਤਲੇ ਕਵਨ ਜੋਰ।
ਜੀ ਜਾਤ ਰੰਗਾ ਕੇ ਨਾਵ।
ਸਭਨਾ ਲਿਖਿਆ ਬੁੜੀ ਕਲਾਮ।
ਇਹੋ ਲੇਖਾ ਲਿਖ ਜਾਣੇ ਕੋਏ।
ਲੇਖਾ ਲਿਖਿਆ ਕੇਤਾ ਹੋਏ।
ਕੇਤਾ ਤਾਣ ਸੁਆਲਿਓ ਰੂਪ।
ਕੇਤੀ ਦਾਤ ਜਾਣੇ ਕੌਣ ਕੂਤ।
ਕੀਤਾ ਪਸਾਉ ਏਕੋ ਗਵਾਓ।
ਤਿਸ ਤੇ ਹੋਏ ਲਖ ਦਰਿਆਓ।
ਕੁਦਰਤ ਕਵਣ ਕਹਾ ਵਿਚਾਰ।
ਵਾਰਿ ਨ ਜਾਵਾ ਏਕ ਵਾਰ।
ਜੋ ਤੁਧ ਭਾਵੇ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਜਪ ਅਸੰਖ ਭਾਉ।
ਅਸੰਖ ਪੂਜਾ ਅਸੰਖ ਤਪ ਤਾਉ।
ਅਸੰਖ ਗ੍ਰੰਥ ਮੁਖ ਵੇਦ ਪਾਠ।
ਅਸੰਖ ਜੋਗ ਮਨ ਰਹੇ ਉਦਾਸ।
ਅਸੰਖ ਭਗਤ ਗੁਣ ਗਿਆਨ ਵਿਚਾਰ।
ਅਸੰਖ ਸਤੀ ਅਸੰਖ ਦਾਤਾਰ।
ਅਸੰਖ ਸੂਰਮੋ ਭਖ ਸਾਰ।
ਅਸੰਖ ਮੂਲ ਲਿਵ ਲਾਏ ਤਾਰ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੇ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਮੂਰਖ ਅੰਧ ਘੋਰ।
ਅਸੰਖ ਚੋਰ ਹਰਾਮ ਖੋਰ।
ਅਸੰਖ ਅਮਰ ਕਰ ਜਾਹੇ ਜੋਰ।
ਅਸੰਖ ਗਲਵਢ ਹੱਤਿਆ ਕਮਾਏ।
ਅਸੰਖ ਪਾਪੀ ਪਾਪ ਕਰ ਜਾਹੇ।
ਅਸੰਖ ਕੂੜਿਆ ਕੂੜੇ ਫਿਰਾਏ।
ਅਸੰਖ ਮਲੇਛ ਮਲ ਭਖ ਖਾਹੇ।
ਅਸੰਖ ਨਿੰਦਕ ਸਿਰ ਕਰੇ ਭਾਰ।
ਨਾਨਕ ਨੀਚ ਕਹੇ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੇ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਨਾਵ ਅਸੰਖ ਥਾਵ।
ਅਗੰਮ ਅਗੰਮ ਅਸੰਖ ਲੋਅ।
ਅਸੰਖ ਕਹੇ ਸਿਰ ਭਾਰ ਹੋਏ।
ਅਖਰੀ ਨਾਮ ਅਖਰੀ ਸਾਲਾਹ।
ਅਖਰੀ ਗਿਆਨ ਗੀਤ ਗੁਣ ਗਾਹਾ।
ਅਖਰੀ ਲਿਖਣ ਬੋਲਣ ਬਾਣ।
ਅਖਰਾ ਸੀ ਸੰਜੋਗ ਵਿਖਾਣ।
ਜਿਨੇ ਲੇਖੇ ਤਿਸ ਸਰਨਾਏ।
ਜਿ ਫਰਮਾਏ ਤਿਵ ਪਾਹੇ।
ਜੇਤਾ ਕੀਤਾ ਤੇਤਾ ਨਾਉ।
ਵਿਣਾ ਵੇਣਾ ਹੀ ਕੋ ਥਾਉ।
ਕੁਦਰਤ ਕਵਨ ਕਹਾ ਵਿਚਾਰ।
ਵਾਰਨ ਜਾਵਾਂ ਏਕ ਵਾਰ।
ਜੋ ਤੁਧ ਭਾਵੈ ਸੈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ। ਭਰੀਏ ਹੱਥ ਪੈਰ ਤਨ ਦੇਹ।
ਪਾਣੀ ਧੋਤੇ ਉਤਰਸ ਖੇਹ।
ਮੂਤ ਪਲੀਤੀ ਕੱਪੜ ਹੋਏ।
ਜੇ ਸਾਬੁਣ ਲਈਏ ਉਹ ਧੋਏ।
ਭਰੀਏ ਮਤ ਪਾਪਾਂ ਕੇ ਸੰਗ।
ਉਹ ਧੋਪੇ ਨਾ ਵੇਖੇ ਰੰਗ।
ਪੁੰਨੀ ਪਾਪੀ ਆਖਣ ਨਾਹੀ।
ਕਰ ਕਰ ਵਰਨਾ ਲਿਖ ਲੈ ਜਾਉ।
ਆਪੇ ਬੀਜ ਆਪੇ ਹੀ ਖਾਹੋ।
ਨਾਨਕ ਹੁਕਮੀ ਆਵੋ ਜਾਉ।
ਤੀਰਥ ਤਪ ਦਇਆ ਦਾ ਦਾਨ।
ਜੇ ਕੋ ਪਾਵੇ ਤਿਲ ਕਾ ਮਾਨ।
ਸੁਣਿਆ ਮੰਨਿਆ ਮਨ ਕੀਤਾ ਭਾਉ।
ਅੰਤਰਗਤ ਤੀਰਥ ਮਲ ਨਾਉ।
ਸਭ ਗੁਣ ਤੇਰੇ ਮੈਂ ਨਾਹੀ ਕੋਏ।
ਬਿਨ ਗੁਣ ਕੀਤੇ ਭਗਤ ਨ ਹੋਏ।
ਸੁਸਤ ਆਤ ਬਾਣੀ ਬਰਮਾਉ।
ਸਤ ਸੁਹਾਣ ਸਦਾ ਮਨ ਚਾਉ।
ਕਵਨ ਸੋ ਵੇਲਾ ਵਖਤ ਕਵਨ।
ਕਵਨ ਤਿਥ ਕਵਨ ਵਾਰ।
ਕਵਨ ਸੋ ਰੁੱਤੀ ਮਹ ਕਵਨ।
ਜਿਤ ਹੋਆ ਆਕਾਰ।
ਵੇਲ ਨ ਪਾਈਆ ਪੰਡਤੀ।
ਜੇ ਹੋਵੇ ਲੇਖ ਪੁਰਾਣ।
ਵਖਤ ਨ ਪਾਇਓ ਕਾਦੀਆ।
ਜੇ ਲਿਖਣ ਲੇਖ ਕੁਰਾਨ।
ਥਿਤ ਵਾਰ ਨ ਜੋਗੀ ਜਾਣੇ।
ਰੁੱਤ ਵਾਰ ਨ ਕੋਏ।
ਜਾ ਕਰ ਤਾਸੀ ਟੀਕੋ ਸਾਜੇ।
ਆਪੇ ਜਾਣੈ ਸੋਏ।
ਕਿਵ ਕਰ ਆਖਾ ਕਿਵ ਸਾਲਾਹੀ।
ਕਿਵ ਵਰਨੀ ਕਿਵ ਜਾਣਾ।
ਨਾਨਕ ਆਖਣ ਸਭ ਕੋ ਆਖੇ।
ਇਕ ਦੂ ਇਕ ਸਿਆਣਾ।
ਵੱਡਾ ਸਾਹਿਬ ਵੱਡੀ ਨਾਈ।
ਕੀਤਾ ਜਾ ਕਾ ਹੋਵੈ।
ਨਾਨਕ ਜੇ ਕੋ ਆਪੋ ਜਾਣੇ।
ਅੱਗੇ ਗਿਆ ਨਾ ਸੋਏ।
ਪਾਤਾਲਾ ਪਾਤਾਲ ਲਖ।
ਆਗਾਸਾ ਆਗਾਸ।
ਓੜਕ ਓੜਕ ਭਾਲ ਥਕੇ।
ਵੇਦ ਕਹਿਣ ਇਕ ਬਾਤ।
ਸਹਸ ਅਠਾਰਿਆ ਕਹਿਣ ਕਤੇਬਾ। ਲੇਖਾ ਹੋਏ ਤਾਂ ਲਿਖੀਏ।
ਲੇਖਾ ਹੋਏ ਵਿਨਾਸ਼।
ਨਾਨਕ ਵੱਡਾ ਆਖੀਏ।
ਆਪੇ ਜਾਣੈ ਆਪ।
ਸਾਲਾਹੀ ਸਾਲਾਹੇ।
ਕੇਤੀ ਸੁਰਤ ਨ ਪਾਈਐ।
ਨਦੀਆ ਅਤੇ ਵਾਹਾ।
ਪਵੇ ਸਮੁੰਦ ਨ ਜਾਣੀਐ।
ਸਮੁੰਦ ਸਾਹ ਸੁਲਤਾਨ।
ਗਿਰਾ ਸੇਤੀ ਮਾਲ ਧਨ।
ਕੀੜੀ ਤੁਲ ਨ ਹੋਵਣੀ।
ਜੇ ਤਿਸ ਮਨੁ ਨ ਵਿਸਰੈ।
ਅੰਤ ਨ ਸਿਫਤੀ ਕਹਿਣ ਨ ਅੰਤ।
ਅੰਤ ਨ ਕਰਨੀ ਦੇ ਨ ਅੰਤ।
ਅੰਤ ਨ ਵੇਖਣ ਸੁਣਨ ਨ ਅੰਤ।
ਅੰਤ ਨ ਜਾਪੇ ਕਿਆ ਮਨਵੰਤ।
ਅੰਤ ਨ ਜਾਪੇ ਕੀਤਾ ਕਾਰ।
ਅੰਤ ਨ ਜਾਪੇ ਪਾਰਾਵਾਰ।
ਅੰਤ ਕਾਰਨ ਕੇਤੇ ਬਿਲਾਹੇ।
ਤਾ ਕੇ ਅੰਤ ਨ ਪਾਏ ਜਾਏ।
ਇਹੋ ਅੰਤ ਨ ਜਾਣੇ ਕੋਏ।
ਬਹੁਤਾ ਕਹੀਐ ਬਹੁਤਾ ਹੋਏ।
ਵੱਡਾ ਸਾਹਿਬ ਉੱਚਾ ਥਾਉ।
ਉੱਚੇ ਉਪਰ ਉੱਚਾ ਨਾਉ।
ਏਵਡ ਉੱਚਾ ਹੋਵੇ ਕੋਏ।
ਤਿਸ ਉੱਚੇ ਕੋ ਜਾਣੈ ਸੋਏ।
ਜੇਵਡ ਆਪ ਜਾਣੇ ਆਪ ਆਪ।
ਨਾਨਕ ਨਦਰੀ ਕਰਮੀ ਦਾਤ।
ਬਹੁਤਾ ਕਰਮ ਲਿਖਿਆ ਨਾ ਜਾਏ।
ਵੱਡਾ ਦਾਤਾ ਤਿਲ ਨ ਤਮਾਏ।
ਕੇਤੇ ਮੰਗੇ ਜੋਧ ਅਪਾਰ।
ਕੇਤਿਆ ਗਣਤ ਨਹੀਂ ਵਿਚਾਰ।
ਕੇਤੇ ਖਪ ਤੁਟੇ ਵੇਕਾਰ।
ਕੇਤੇ ਲੈ ਲੈ ਮੁਕਰ ਪਾਏ।
ਕੇਤੇ ਮੂਰਖ ਖਾਹੀ ਖਾਹੇ।
ਕੇਤਿਆਂ ਦੂਖ ਭੂਖ ਸਦ ਮਾਰ।
ਏ ਭੀ ਦਾਤ ਤੇਰੀ ਦਾਤਾਰ।
ਬੰਦ ਖਲਾਸੀ ਬਾਣੇ ਹੋਏ।
ਹੋਰ ਆਖ ਨ ਸਕੇ ਕੋਏ।
ਜੇ ਕੋ ਖਾਏ ਕੇ ਆਖਣ ਪਾਏ।
ਉਹ ਜਾਣੇ ਜੇਤੀਆਂ ਮੋ ਖਾਏ।
ਆਪੇ ਜਾਣੇ ਆਪੇ ਦੇ।
ਆਖੇ ਸੇਪੇ ਕੇਈ ਕੇ।
ਜਿਸਨੂੰ ਬਖਸ਼ੇ ਸਿਫਤ ਸਲਾਹ।
ਨਾਨਕ ਪਾਤਸ਼ਾਹੀ ਪਾਤਸ਼ਾਹ ਮੁੱਲ ਗੁਣਿਆ ਮੁੱਲ ਵਪਾਰ।
ਅਮੁੱਲ ਵਪਾਰੀ ਅਮੁੱਲ ਭੰਡਾਰ।
ਅਮੁੱਲ ਆਵੇ ਮੁੱਲੈ ਜਾਹੇ।
ਅਮੁੱਲ ਭਾਏ ਅਮੁੱਲਾ ਸਮਾਏ।
ਅਮੁੱਲ ਧਰਮ ਅਮੁੱਲ ਦੀਬਾਨ।
ਅਮੁੱਲ ਤੁਲ ਅਮੁੱਲ ਪਰਵਾਨ।
ਅਮੁੱਲ ਬਖਸ਼ੀਸ ਅਮੁੱਲ ਨੀਸਾਨ।
ਅਮੁੱਲ ਕਰਮ ਅਮੁੱਲ ਫਰਮਾਨ।
ਅਮੁੱਲੋ ਮੁੱਲ ਆਖਿਆ ਨਾ ਜਾਏ।
ਆਖ ਆਖ ਰਹੇ ਲਿਵ ਲਾਏ।
ਆਖੇ ਵੇਦ ਪਾਠ ਪੁਰਾਨ।
ਆਖੇ ਪੜੇ ਕਰੇ ਵਖਿਆਨ।
ਆਖੇ ਬਰਮੇ ਆਖੇ ਇੰਦ।
ਆਖੇ ਗੋਪੀ ਤੇ ਗੋਵਿੰਦ।
ਆਖੇ ਈਸਰ ਆਖੇ ਸਿੱਧ।
ਆਖੇ ਕੇਤੇ ਕੀਤੇ ਬੁੱਧ।
ਆਖੇ ਦਾਨਵ ਆਖੇ ਦੇਵ।
ਆਖੇ ਸੁਰ ਨਰ ਮਨ ਜਨ ਸੇਵ।
ਕੇਤੇ ਆਖੇ ਆਖਣ ਪਾਹੇ।
ਕੇਤੇ ਕਹਿ ਕਹਿ ਉਠ ਉਠ ਜਾਏ।
ਏਤੇ ਕੀਤੇ ਹੋਰ ਕਰੇ।
ਤਾਂ ਆਖ ਨ ਸਕੇ ਕੇਈ ਕੇ।
ਜੇਵਡ ਭਾਵੇ ਤੇਵਡ ਹੋਏ।
ਨਾਨਕ ਜਾਣੈ ਸਾਚਾ ਸੋਏ।
ਜੇ ਕੋ ਆਖੇ ਬੋਲ ਵਿਗਾੜ।
ਤਾਂ ਲਿਖਿਆ ਸਿਰ ਗਵਾਰਾਂ ਗਵਾਰ।
ਸੋਦਰ ਕੇਹਾ ਸੋ ਕਰ ਕੇਹਾ।
ਜਿਤ ਸਰਬ ਸਮਾਲੇ।
ਵਾਜੇ ਨਾਦ ਅਨੇਕ ਅਸੰਖਾ।
ਕੇਤੇ ਵਾਵਨ ਹਾਰੇ।
ਕੇਤੇ ਰਾਗ ਪਰੀ ਸੋ ਕਹੀਅਨ।
ਕੇਤੇ ਗਾਵਨ ਹਾਰੇ।
ਗਾਵੇ ਤੁਨ ਪੌਣ ਪਾਣੀ ਬੈਸੰਤਰ।
ਗਾਵੇ ਰਾਜਾ ਧਰਮ ਦੁਆਰੇ।
ਗਾਵੇ ਚਿਤ ਗੁਪਤ ਲਿਖ ਜਾਣੇ।
ਲਿਖ ਲਿਖ ਧਰਮ ਵਿਚਾਰੇ।
ਗਾਵੇ ਈਸਰ ਬਰਮਾ ਦੇਵੀ।
ਸੋਹਣ ਸਦਾ ਸਵਾਰੇ।
ਗਾਵੇ ਇੰਦ ਇਦਾਸਨ ਬੈਠੇ।
ਦੇਵਤੇ ਅੰਦਰ ਨਾਲੇ।
ਗਾਵੇ ਸਿੱਧ ਸਮਾਧੀ ਅੰਦਰ।
ਗਾਵੇ ਸਾਧ ਵਿਚਾਰੇ।
ਗਾਵਣ ਜਤੀ ਸਤੀ ਸੰਤੋਖੀ।
ਗਾਵੇ ਵੀਰ ਕਰਾਰੇ।
ਗਾਵਨ ਪੰਡਤ ਪੜਨ ਲਿਖੀਸਰ।
ਜੁਗ ਜੁਗ ਵੇਦਾ ਨਾਲੇ।
ਗਾਵੇ ਮੋਹਣੀਆ ਮਨ ਮੋਹਣ।
ਸੁਰਗਾ ਮਛ ਪਿਆਲੇ।
ਗਾਵਣ ਰਤਨ ਪਾਏ ਤੇਰੇ।
ਅੜਸਠ ਤੀਰਥ ਨਾਲੇ।
ਗਾਵੇ ਜੋਤ ਮਹਾਬਲ ਸੂਰਾ।
ਗਾਵੇ ਖਾਣੀ ਚਾਰੇ।
ਗਾਵੇ ਖੰਡ ਮੰਡਲ ਵਰਪੰਡਾ।
ਕਰ ਕਰ ਰਖੇ ਤਾਰੇ।
ਸੇਈ ਤੁਧਨੋ ਗਾਵੇ।
ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ।
ਹੋਰ ਕੇਤੇ ਗਾਵਣ।
ਸੇ ਮੈਂ ਚਿਤ ਨ ਆਵਨ ਨਾਨਕ ਕਿਹਾ ਵਿਚਾਰੇ।
ਸੋਈ ਸੋਈ ਸਦਾ ਸਚ ਸਾਹਿਬ।
ਸਾਚਾ ਸਾਚੀ ਨਾਈ।
ਹੈ ਭੀ ਹੋਸੀ ਜਾਏ ਨ ਜਾਸੀ।
ਰਚਨਾ ਜਿਨ ਰਚਾਈ।
ਰੰਗੀ ਰੰਗੀ ਭਾਂਤੀ ਕਰ ਕਾ ਜਿਨਸੀ।
ਮਾਇਆ ਜਿਨ ਉਪਾਈ।
ਕਰ ਕਰ ਵੇਖੇ ਕੀਤਾ ਆਪਣਾ।
ਜੇ ਤਿਸ ਦੀ ਵਡਿਆਈ।
ਜੋ ਤਿਸ ਭਾਵੇ ਸੋਈ ਕਰਸੀ।
ਹੁਕਮ ਨ ਕਰਨਾ ਜਾਈ।
ਸੋ ਪਾਤਸ਼ਾਹੋਂ ਸਾਹ ਪਤ ਸਾਹਿਬ।
ਨਾਨਕ ਰਹਿਣ ਰਜਾਈ।
ਮੁੰਦਾ ਸੰਤੋਖ ਸਰੰਪਤ ਝੋਲੀ।
ਧਿਆਨ ਕੀ ਕਰੇ ਵਿਭੂਤ।
ਖਿੰਥਾ ਕਾਲ ਕੁਆਰੀ ਕਾਇਆ।
ਜੁਗ ਢੰਡਾ ਪ੍ਰਤੀਤ।
ਆਈ ਪੰਥੀ ਸਗਲ ਜਮਾਤੀ।
ਮਨ ਜੀਤੇ ਜਗ ਜੀਤ।
ਆਦਿ ਦੇਸ ਤਿਸੇ ਆਦੇਸ।
ਆਦਿ ਅਨੀਲ ਅਨਾਦਿ ਅਨਾਦਿ ਜੁਗ ਜੁਗ ਏਕੋ ਵੇਸ।
ਭੁਗਤ ਗਿਆਨ ਦਇਆ ਭੰਡਾਰਨ।
ਘੜ ਘੜ ਵਾਜੇ ਨਾਦ।
ਆਪ ਨਾਥ ਨਾਥੀ ਸਭ ਜਾ ਕੀ।
ਰਿੱਧ ਸਿੱਧ ਅਵਰਾ ਸਾਧ।
ਸੰਜੋਗ ਵਿਜੋਗ ਕਾਰ ਚਲਾਵੇ।
ਲੇਖੇ ਆਵੇ ਭਾਗ।
ਆਦਿ ਦੇਸ ਤਿਸੇ ਆਦੇਸ।
ਆਦਿ ਅਨੀਲ ਅਨਾਦਿ ਅਨਾਦਿ ਜੁਗ ਜੁਗ ਏਕੋ ਵੇਸ।
ਏਕਾ ਮਾਈ ਜੁਗਤਿ ਵਿਆਈ।
ਤਿੰਨ ਚੇਲੇ ਪਰਵਾਨ।
ਇਕ ਸੰਸਾਰੀ ਇਕ ਭੰਡਾਰੀ।
ਇਕ ਲਾਏ ਦੀਵਾਨ।
ਜਿਸ ਤਿਸ ਭਾਵੇ ਤਿਵੇ ਚਲਾਵੇ।
ਜਿਵ ਹੋਵੇ ਫਰਮਾਨ।
ਉਹ ਵੇਖੇ ਨ ਨਦਰ ਨ ਆਵੇ।
ਬਹੁਤਾ ਇਹ ਬਡਾਨ।
ਆਦਿ ਦੇਸ ਤਿਸੇ ਆਦੇਸ।
ਆਦਿ ਅਨੀਲ ਅਨਾਦਿ ਅਨਾਦਿ ਜੁਗ ਜੁਗ ਏਕੋ ਵੇਸ।
ਆਸਣ ਲੋਏ ਲੋਏ ਭੰਡਾਰ।
ਜੋ ਕੁਛ ਪਾਇਆ ਸੋ ਏਕਾ ਵਾਰ।
ਕਰ ਕਰ ਵੇਖੇ ਸਿਰਜਣਹਾਰ।
ਨਾਨਕ ਸਾਚੇ ਕੀ ਸਾਚੀ ਕਾਰ।
ਆਦਿ ਦੇਸ ਤਿਸੇ ਆਦੇਸ।
ਆਦਿ ਅਨੀਲ ਅਨਾਦਿ ਅਨਾਦਿ ਜੁਗ ਜੁਗ ਏਕੋ ਵੇਸ।
ਇਕ ਦੋ ਜੀਭੋ ਲੱਖ ਹੋਏ।
ਲੱਖ ਹੋਏ ਲਖ ਵੀਸ।
ਲੱਖ ਲੱਖ ਗੇੜਾ ਆਖੀਏ।
ਏਕ ਨਾਮ ਜਗਦੀਸ਼।
ਏਤ ਰਾਪਾ ਪਵੜੀਆ।
ਪੜੀਏ ਹੋਏ ਅਖੀਸ।
ਸੁਣ ਗੱਲਾਂ ਆਕਾਸ ਕੀ।
ਕੀਟਾ ਆਈ ਰੀਸ।
ਨਾਨਕ ਨਦਰੀ ਪਾਈਐ।
ਕੂੜੀ ਕੂੜੇ ਠੀਸ।
ਆਖਣ ਜੋਰ ਚੁਪੇ ਨ ਜੋਰ।
ਜੋਰ ਨ ਮੰਗਣ ਦੇ ਨ ਜੋਰ।
ਜੋਰ ਨ ਜੀਵਨ ਮਰਨ ਜੋਰ।
ਜੋਰ ਨ ਰਾਜ ਮਾਲ ਮਨਸੂਰ।
ਜੋਰ ਨ ਸੁਰਤੀ ਗਿਆਨ ਵਿਚਾਰ।
ਜੋਰ ਨ ਜੁਗਤੀ ਛੁਟੈ ਸੰਸਾਰ।
ਜਿਸ ਹੱਥ ਜੋਰ ਕਰ ਵੇਖੇ ਸੋਏ।
ਨਾਨਕ ਉਤਮ ਨੀਚ ਨ ਕੋਏ।
ਰਾਤੀ ਰੁੱਤੀ ਥਿਤੀ ਵਾਰ।
ਪਵਨ ਪਾਣੀ ਅਗਨੀ ਪਾਤਾਲ।
ਤਿਸ ਵੀ ਧਰਤੀ ਥਾਪ ਰੱਖੀ ਧਰਮਸਾਲ।
ਤਿਸ ਵੀ ਜੀ ਜੁਗਤ ਕੇ ਰੰਗ।
ਤਿਨ ਕੇ ਨਾਮ ਅਨੇਕ ਅਨੰਤ।
ਕਰਮੀ ਕਰਮੀ ਹੋਏ ਵਿਚਾਰ।
ਸੱਚਾ ਆਪ ਸੱਚਾ ਦਰਬਾਰ।
ਤਿੱਥੇ ਸੋਹਣ ਪੰਚ ਪਰਵਾਨ।
ਨਦਰੀ ਕਰਮ ਪਵੇ ਨੀਸਾਨ।
ਕੱਚ ਪਕਾਈ ਉਥੇ ਪਾਏ।
ਨਾਨਕ ਗਿਆ ਜਾਪੇ ਜਾਏ। ਧਰਮ ਖੰਡ ਕਾ ਇਹੋ ਧਰਮ।
ਗਿਆਨ ਖੰਡ ਕਾ ਆਖੋ ਕਰਮ।
ਕੇਤੇ ਪਵਨ ਪਾਣੀ ਵੈਸੰਤਰ।
ਕੇਤੇ ਕਾਨ ਮਹੇਸ਼।
ਕੇਤੇ ਬਰਮੇ ਘਾੜਤ ਘੜੀਐ।
ਰੂਪ ਰੰਗ ਕੇ ਵੇਸ।
ਕੇਤੀਆਂ ਕਰਮ ਭੂਮੀ ਮੇਰ ਕੇਤੇ।
ਕੇਤੇ ਤੂਰ ਉਪਦੇਸ।
ਕੇਤੇ ਇੰਦ ਚੰਦ ਸੂਰ ਕੇਤੇ।
ਕੇਤੇ ਮੰਡਲ ਦੇਸ।
ਕੇਤੇ ਸਿੱਧ ਬੁੱਧ ਨਾਥ ਕੇਤੇ।
ਕੇਤੇ ਦੇਵੀ ਵੇਸ।
ਕੇਤੇ ਦੇਵ ਦਾਨਵ ਮੁਨ ਕੇਤੇ।
ਕੇਤੇ ਰਤਨ ਸਮੁੰਦਰ।
ਕੇਤੀਆਂ ਖਾਣੀ ਕੇਤੀਆਂ ਬਾਣੀ।
ਕੇਤੇ ਪਾਤ ਨਿਰੰਤਰ।
ਕੇਤੀਆਂ ਸੁਰਤੀ ਸੇਵਕ ਕੇਤੇ।
ਨਾਨਕ ਅੰਤ ਨ ਅੰਤ।
ਗਿਆਨ ਖੰਡ ਮੈਂ ਗਿਆਨ ਪ੍ਰਚੰਡ।
ਤਿੱਥੇ ਨਾਦ ਵਿਨੋਦ ਕੋਟ ਆਨੰਦ।
ਸਰਮ ਖੰਡ ਕੀ ਬਾਣੀ ਰੂਪ।
ਤਿੱਥੇ ਘਾੜਤ ਘੜੀਏ ਬਹੁਤ ਅਨੂਪ।
ਤਾ ਕੀਆਂ ਗੱਲਾਂ ਕਥੀਆਂ ਨਾ ਜਾਹੇ।
ਜੇ ਕੋ ਕਹੇ ਪਿਛੇ ਪਛਤਾਏ।
ਤਿੱਥੇ ਘੜੀਐ ਸੁਰਤ ਮਤ ਮਨ ਬੁੱਧ।
ਤਿੱਥੇ ਘੜੀਏ ਸੁਰਾਂ ਸਿਧਾਂ ਕੀ ਸੁਧ।
ਕਰਮ ਖੰਡ ਕੀ ਬਾਣੀ ਜੋਰ।
ਤਿੱਥੇ ਹੋਰ ਨ ਕੋਈ ਹੋਰ।
ਤਿੱਥੇ ਜੋਧ ਮਹਾਬਲ ਸੂਰ।
ਮੈਂ ਰਾਮ ਰਹਿਆ ਭਰਪੂਰ।
ਤਿੱਥੇ ਸੀਤੋ ਸੀਤਾ ਮਹਿਮਾ ਬਾਹੇ।
ਤਾ ਕੇ ਰੂਪ ਨ ਕਥਨੇ ਜਾਏ।
ਨਾ ਉਹ ਮਰੇ ਨ ਠਾਗੇ ਜਾਹੇ।
ਜਿਨ ਕੇ ਰਾਮ ਵਸੇ ਮਨ ਮਾਹੇ।
ਤਿੱਥੇ ਭਗਤ ਵਸੇ ਕੇਲੋ।
ਕਰ ਆਨੰਦ ਸੱਚਾ ਮਨ ਸੋਏ।
ਸੱਚਖੰਡ ਵਸੇ ਨਿਰੰਕਾਰ।
ਕਰ ਕਰ ਵੇਖੇ ਨਦਰ ਨਿਹਾਲ।
ਤਿੱਥੇ ਖੰਡ ਮੰਡਲ ਵਰਭੰਡ।
ਜੇ ਕੋ ਕਥੇ ਅੰਤ ਨ ਅੰਤ।
ਤਿੱਥੇ ਲੋ ਲੋ ਆਕਾਰ।
ਜੇ ਹੁਕਮ ਤੇ ਤਿਵ ਕਾਰ।
ਵੇਖੇ ਵਿਗਸੇ ਕਰ ਵਿਚਾਰ।
ਨਾਨਕ ਕਥਨ ਨ ਕਰਡਾ ਸਾਰ।
ਜਤ ਪਹਾਰਾ ਤੀਰਥ ਸੁਨਿਆਰ।
ਕਰਨ ਮਤ ਵੇਦ ਹਥਿਆਰ।
ਭਉ ਖਲਾ ਅਗਨ ਤਪ ਧਾਉ।
ਭਾਂਡਾ ਭਉ ਅੰਮ੍ਰਿਤ ਤੇ ਢਾਲ।
ਘੜੀਏ ਸਭ ਸੱਚੀ ਟਕਸਾਲ।
ਜਿਨ ਕੋ ਨਦਰ ਕਰਮ ਤਿਨ ਕਾਲ।
ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ
ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ
ਜਗਤ।
ਚੰਗਿਆਈਆਂ ਬੁਰਿਆਈਆਂ ਵਾਚੇ ਧਰਮ
ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਜਿਨੀ ਨਾਮ ਧਿਆਇਆ ਗਏ ਮਸਕਤ
ਦੂਰ। ਕਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਕ।